ਸਰ, ਕੀ ਕਹਿਣਾ ਚਾਹੋਗੇ?
ਇੱਕ ਮਿੰਟ, ਇੱਕ ਮਿੰਟ।
ਹਾਂਜੀ।
ਸਰ, ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਰਾਜੇਸ਼ ਗਰਗ ਹੈ। ਇਹ ਨਿਊ ਹਾਈ ਸਕੂਲ ਦੇ ਅਸੀਂ ਸਭ ਪੜ੍ਹੇ ਹੋਏ ਹਾਂ। ਸਾਨੂੰ ਜਿਹੜਾ ਸਮਾਜ ਸੇਵਕ ਦੇ ਕੁਝ ਬੰਦੇ ਸੀ ਸ਼ਹਿਰ ਦੇ, ਉਹਨਾਂ ਨੇ ਕਾਫੀ ਕਾਰਵਾਈ ਇਹਦੇ ਤੇ ਸਕੂਲ ਦੇ ਜਿਹੜਾ ਕਬਜ਼ਾ ਕੀਤਾ ਹੈ ਸੁਨੀਲ ਮੜੀਆ ਗਰੁੱਪ ਨੇ, ਉਹਨਾਂ ਦੀ ਕਾਰਵਾਈ ਨੂੰ ਦੇਖ ਕੇ ਸਾਡੇ 'ਚ ਵੀ ਇੱਕ ਆਸ਼ਾ ਸੀ, ਇੱਕ ਉਮੀਦ ਸੀ ਕਿ ਅਸੀਂ ਸਭ ਇਕੱਠੇ ਹੋ ਕੇ ਇੱਕ ਐਸੋਸੀਏਸ਼ਨ ਬਣਾਈਏ, ਜਿਹਦੇ ਨਾਲ ਉਹਨਾਂ ਦੇ ਜਿਹੜੇ ਐਫਰਟਸ ਕੀਤੇ ਹੋਏ ਨੇ, ਉਹਨਾਂ ਨੂੰ ਅਸੀਂ ਅੱਗੇ ਲੈ ਕੇ ਜਾ ਸਕੀਏ, ਜਿਹਦੇ 'ਚ ਅਸੀਂ ਕਾਫੀ ਤੁਹਾਡੇ ਸਹਿਯੋਗ ਨਾਲ, ਤੁਸੀਂ ਬਹੁਤ ਦੇਰ ਤੋਂ ਕਵਰੇਜ ਕਰ ਰਹੇ ਹੋ, ਸਾਡੇ ਇਸ਼ੂਜ਼ ਨੂੰ ਸਮਝਿਆ, ਪਿਛਲੀ ਵਾਰੀ ਵੀ ਸਮਝਿਆ, ਅੱਜ ਵੀ ਤੁਸੀਂ ਇੱਥੇ ਇਕੱਠੇ ਹੋਏ ਹੋ। ਅਸੀਂ ਡੀਸੀ ਸਾਹਿਬ ਨੂੰ ਇੱਕੋ ਹੀ ਰਿਕੁਐਸਟ ਕੀਤੀ ਸੀ ਕਿ ਸਕੂਲ ਇੱਕ ਐਜੂਕੇਸ਼ਨ ਇੰਸਟੀਟਿਊਸ਼ਨ ਹੈ। ਸਾਡੇ ਸਕੂਲ ਦਾ ਕਿਸੇ ਵੇਲੇ ਐਸਾ ਨਾਮ ਸੀ ਕਿ ਇੱਥੇ ਐਡਮਿਸ਼ਨ ਲੈਣ ਲਈ ਸਿਫਾਰਸ਼ਾਂ ਲੱਗਦੀਆਂ ਸੀਗੀਆਂ। ਸ਼ਹਿਰ ਦਾ ਕੋਈ ਐਸਾ ਬਿਜ਼ਨਸਮੈਨ ਨਹੀਂ ਹੈ ਜਿਹੜਾ ਇਸ ਸਕੂਲ ਚੋਂ ਨਹੀਂ ਪੜ੍ਹਿਆ ਹੋਇਆ। ਦੇਸ਼ ਵਿਦੇਸ਼ 'ਚ ਵੀ bureaucrats, administration, government, private jobs ਸਾਡੇ ਸਕੂਲ ਦੇ ਸਟੂਡੈਂਟ, ਐਲੂਮਨਾਈ ਉੱਥੇ ਹੈਗੇ ਆ। ਉਹ ਸਕੂਲ ਨੂੰ ਇੱਕੋ ਦਮ 97 ਚ ਸੁਨੀਲ ਮੜੀਆ ਉਹਦਾ ਪ੍ਰੈਜ਼ੀਡੈਂਟ ਬਣਿਆ, ਸਾਡੀ ਇਨਫੋਰਮੇਸ਼ਨ ਦੇ ਮੁਤਾਬਕ। ਔਰ ਉਸ ਦਿਨ ਤੋਂ ਬਾਅਦ ਅੱਜ ਪੋਜੀਸ਼ਨ ਇਹ ਹੈ ਕਿ ਉੱਥੇ ਇੱਕ ਆਈ ਵਾਸ਼ ਲਈ 40 ਜਾਂ 50 ਸਟੂਡੈਂਟ ਉੱਥੇ ਪੜ੍ਹ ਰਹੇ ਹੈ। ਔਰ ਜਿਹੜਾ ਸਰਾਭਾ ਨਗਰ ਸਕੂਲ ਹੈ, ਜਿਹੜਾ ਸਿਰਫ ਪ੍ਰਾਇਮਰੀ ਸਕੂਲ ਵਾਸਤੇ ਅਲਾਟ ਹੋਈ ਸੀ ਜ਼ਮੀਨ 22,000 ਗਜ ਜਗ੍ਹਾ, ਉੱਥੇ ਸਕੂਲ ਦੀ ਬਿਲਡਿੰਗ ਡਿਵਾਈਡ ਕਰਕੇ ਕੋਈ ਅਕੈਡਮੀਜ਼ ਨੂੰ, ਕੋਈ ਸਪੋਰਟ ਅਕੈਡਮੀਜ਼ ਨੂੰ, ਜਿੱਥੋਂ ਕਲੀਅਰ ਪਤਾ ਲੱਗਦਾ ਕਿ ਇਹ ਇਹਦੇ ਆਪਣੇ ਪਰਸਨਲ ਕਮਰਸ਼ੀਅਲ ਗੇਨ ਵਾਸਤੇ ਯੂਜ਼ ਕਰ ਰਿਹਾ ਹੈ। ਨਿਊ ਸਕੂਲ ਉੱਥੇ ਵੀ ਜ਼ੀਰੋ ਹੈ, ਉੱਥੇ ਤਾਂ ਬਿਲਕੁਲ ਹੀ ਨਾਮ ਹੈ ਨਹੀਂਗਾ। ਸੋ ਅਸੀਂ ਉਹਨਾਂ ਨੂੰ ਕਿਹਾ ਸੀਗਾ ਕਿ ਇਹ ਚੀਜ਼ ਦੀ ਇਸ ਤਰੀਕੇ ਨਾਲ ਇਨਕੁਆਇਰੀ ਕੀਤੀ ਜਾਵੇ ਕਿ ਇਹ ਬੰਦਾ ਬਹੁਤ, ਸਾਡੀ ਇਨਫੋਰਮੇਸ਼ਨ ਦੇ ਮੁਤਾਬਕ ਬਹੁਤ ਟੌਪ ਲੈਵਲ ਦਾ ਮੈਨੀਪੂਲੇਟਰ ਹੈ। ਸੋ ਇਹਦੀ ਜਦੋਂ ਇਨਕੁਆਇਰੀ ਕੀਤੀ ਜਾਵੇ, ਇੱਕ ਬੈਂਕਰ ਨੇ ਮੈਨੂੰ ਇੱਕ ਵਾਰੀ ਕਿਹਾ ਸੀਗਾ ਕਿ ਜਿਹੜੇ ਫਰਾਡ ਬੰਦੇ ਆ, ਉਹਨਾਂ ਦੇ ਪੇਪਰ ਬੜੇ ਟੌਪ ਦੇ ਹੁੰਦੇ ਆ, ਪਰ ਜਿਹੜੇ ਬੈਂਕਰ ਉਹ ਪੇਪਰਸ ਦੇ ਪਿੱਛੇ ਜਾ ਕੇ ਉਹਦੀ ਕਾਰਵਾਈ ਕਰਦੇ ਆ, ਇਨਕੁਆਇਰੀ ਕਰਦੇ ਆ, ਤੇ ਉਹ ਬੰਦੇ ਦੀ ਸੱਚਾਈ ਸਾਹਮਣੇ ਆਉਂਦੀ ਹੈ। So in my view, governments are meant for governance. ਔਰ ਐਸਆਈਟੀ ਡੀਸੀ ਸਾਹਿਬ ਨੇ ਜਿਹੜੀ ਗਠਿਤ ਕੀਤੀ ਹੈ, ਇਹ ਇਸ ਚੀਜ਼ ਦਾ ਟਰੂ ਪ੍ਰੂਫ ਹੈ ਕਿ government is ready to govern.
ਤੁਸੀਂ ਸੰਸਥਾ ਦੇ ਅੰਡਰ ਲੈਣਾ ਚਾਹੁੰਦੇ ਸਕੂਲ ਤੇ ਐਸੋਸੀਏਸ਼ਨ ਚਲਾਈ ਮਿਲ ਕੇ?
ਅਸੀਂ ਐਸੋਸੀਏਸ਼ਨ ਤੇ ਬਣਾਈ ਹੈ ਸਾਡੀ। ਜਿੱਦਾਂ ਮੈਂ ਤੁਹਾਨੂੰ ਕਿਹਾ ਹੈ, governments are meant to govern, so ਅਸੀਂ ਜ਼ਰੂਰ ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਜਿੱਦਾਂ ਪਹਿਲਾਂ parents body management committee select ਕਰਦੀ ਸੀ, ਇਲੈਕਟ ਕਰਦੀ ਸੀ, ਔਰ ਐਸੋਸੀਏਸ਼ਨ ਦੇ ਓਲਡ ਸਟੂਡੈਂਟ, ਕਿਉਂਕਿ ਹੁਣ ਪੇਰੈਂਟਸ ਰਹੇ ਨਹੀਂ, ਜੋ ਬੱਚੇ ਹੈ ਨਹੀਂ ਉੱਥੇ, ਸੋ ਓਲਡ ਸਟੂਡੈਂਟ ਜਿਹੜੇ ਹੈ ਉਹ ਮੈਨੇਜਮੈਂਟ ਕਮੇਟੀ ਨੂੰ ਇਲੈਕਟ ਕਰਨ, ਡੀਸੀ ਆਪਣੀ ਸੁਪਰਵਿਜ਼ਨ ਦੇ ਹੇਠ ਕਰਾਉਣ।
ਕੌਣ ਹੋਣਗੇ ਐਸੋਸੀਏਸ਼ਨ?
ਉਹਨਾਂ ਦੀ ਪੂਰੀ ਉਹਨਾਂ ਕੋਲ ਅਖਤਿਆਰ ਹੈਗੇ ਹੈ ਤੇ ਵੀ are very sure ਕਿ ਅਸੀਂ ਸਕੂਲ ਦੀ ਪੁਰਾਣੀ ਗਲੋਰੀ ਅਚੀਵ ਕਰਨ 'ਚ ਕਾਮਯਾਬ ਹੋਵਾਂਗੇ। ਸਾਡੇ ਸਭ ਕੋਲ ਰਿਸੋਰਸਿਸ ਵੀ ਹੈ, we are well established people in business, in jobs, everything.
ਜਿਵੇਂ ਸਿੱਧੂ ਸਾਹਿਬ ਨੇ ਕਿਹਾ ਗਵਰਨਮੈਂਟ ਸਕੂਲ, ਕਿਆ ਤੁਸੀਂ ਲੋ ਜੇ ਤੁਹਾਡੇ ਕੋਲ ਸਕੂਲ ਆ ਜਾਂਦਾ ਕਿਸੇ, ਤੁਸੀਂ ਦਾਅਵਾ ਕਰਦੇ ਹੋ ਤੁਸੀਂ ਲੋ ਕੋਸਟ ਤੇ ਗਰੀਬ ਬੱਚਿਆਂ ਨੂੰ ਜਾਂ ਕੁਛ ਉੱਦਾਂ ਦਾ ਪਲਾਨ ਬਣਾਇਆ ਸੋਚਣ ਦਾ ਉਹਨਾਂ ਨੇ?
ਅਸੀਂ ਬਿਲਕੁਲ ਇਹਦੇ ਬਾਰੇ ਸੋਚਿਆ ਔਰ ਇਹ ਫਾਈਨਲ ਕੀਤਾ ਹੈ ਕਿ ਅਸੀਂ ਜਿੰਨੀ ਵੀ ਸਾਡੀ ਮੈਕਸਿਮਮ ਖਮਤਾ ਦੇ ਮੁਤਾਬਕ ਜਿਹੜੇ ਕਮਜ਼ੋਰ ਵਰਗ ਦੇ ਬੱਚੇ ਹੈ, ਇਕਨੋਮਿਕਲੀ ਬੈਕਵਰਡ ਜਿਹੜੇ ਹੈਗੇ ਆ, ਉਹਨਾਂ ਨੂੰ ਅਸੀਂ ਜ਼ਰੂਰ ਸਕੂਲ 'ਚ ਪ੍ਰਾਇਓਰਿਟੀ ਦਿਆਂਗੇ।
ਤੁਸੀਂ ਕਿਹਾ ਉੱਥੇ, ਤੁਸੀਂ ਕਹਿੰਦੇ ਸਿਫਾਰਿਸ਼ ਨਾਲ ਬੱਚੇ ਜਾਂਦੇ ਸੀ, ਫਿਰ ਹੁਣ ਫਿਰ ਉੱਦਾਂ ਦਾ ਹੀ ਸਿਲਸਿਲਾ ਹੋ ਗਿਆ।
ਮੈਂ ਇਹ ਕਹਿ ਰਿਹਾ, ਇਕਨੋਮਿਕਲੀ ਬੈਕਵਰਡ ਬੱਚਿਆਂ ਨੂੰ ਪ੍ਰਾਇਓਰਿਟੀ ਦਿਆਂਗੇ, ਠੀਕ ਹੈ। ਸਕੂਲ ਨੇ ਚੱਲਣਾ ਹੈ, ਸਾਨੂੰ ਸਕੂਲ ਦੇ ਹਰ ਵਰਗ ਦੇ ਬੱਚੇ ਨੂੰ ਲੈਣਾ ਪੈਣਾ ਉਹਦੇ ਵਿੱਚ, ਠੀਕ ਹੈ। ਮਕਸਦ ਇਹ ਹੈ ਕਿ ਸਕੂਲ ਦੀ ਐਜੂਕੇਸ਼ਨ ਲੈਵਲ ਇੰਨਾ ਅੱਛਾ ਹੋਣਾ ਚਾਹੀਦਾ ਜਿਹੜਾ ਸਾਡਾ ਪਹਿਲਾਂ ਸੀਗਾ, ਕਿ ਜਿਹਦੇ ਕਰਕੇ ਅੱਜ ਅੱਛੀ ਅੱਛੀ ਜਗ੍ਹਾ ਤੇ ਸਾਡੇ ਸਟੂਡੈਂਟ ਹੈਗੇ ਹੈ। So same thing we want to achieve now.
Sir, ਤਾਂ ਪ੍ਰਾਪਰਟੀ ਪਹਿਲਾਂ ਉਹਦੇ ਕੋਲੋਂ ਵਾਪਸ ਲੈਣ ਦਾ ਤੁਹਾਡੀ ਐਸੋਸੀਏਸ਼ਨ ਅੰਦਰ ਆਏ, ਉਸ ਤੋਂ ਬਾਅਦ ਮਕਸਦ ਕੀ ਹੈ? ਗਰੀਬ ਵਰਗ ਦੇ ਬੱਚੇ ਪੜ੍ਹਨ ਜਿਹੜੇ ਨਹੀਂ ਪੜ੍ਹ ਸਕਦੇ, ਮਕਸਦ ਤਾਂ ਕੁਛ ਇੱਦਾਂ ਦਾ ਹੋਣਾ ਨਾ। ਤੁਸੀਂ ਕਿਹਾ ਤਾਂ ਵੈਲ ਸਾਰੇ ਮੈਨੇਜਡ ਆ, ਬਿਜ਼ਨਸਮੈਨ ਆ, ਤੁਹਾਡੇ ਕੋਲ ਸਾਰਾ ਕੁਝ ਹੈ। ਤੁਹਾਡਾ ਮਕਸਦ ਪ੍ਰਾਪਰਟੀ ਲੈ ਕੇ ਉਸ ਪ੍ਰਾਪਰਟੀ ਦੀ ਕਿਸੇ ਦਾ ਭਲਾ ਕਿ ਜਿਹੜੇ ਬੱਚੇ ਨੇ ਸ਼ਹਿਰ ਦੇ ਜਿਹੜੇ।
ਹਾਂ, please.
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਸਾਡੇ ਸਾਰੇ ਹੀ Ludhiana ਸ਼ਹਿਰ ਦੇ ਨਿਵਾਸੀਆਂ ਦੇ ਬਹੁਤ ਹੀ ਵੱਡੇ ਯੋਗਦਾਨ ਦੇ ਜ਼ਰੀਏ ਇੱਕ ਐਜੀਟੇਸ਼ਨ ਉਲੀਕਿਆ ਗਿਆ ਸੀ, ਜੋ ਸਿਵਲ ਲਾਈਨ ਦਾ ਸਰਕਾਰੀ ਸਕੂਲ ਪਲੱਸ ਸਰਾਭਾ ਨਗਰ ਦਾ ਸਕੂਲ ਜਿਹੜਾ ਸੀ, ਉਹ ਮੜੀਆ ਐਂਡ ਸਾਰੇ ਲੈਂਡ ਮਾਫੀਆ ਦੁਆਰਾ ਜਿਹੜਾ ਨਜਾਇਜ਼ ਤੌਰ ਤੇ ਉਹਦੇ 'ਤੇ ਗੈਰ ਕਾਨੂੰਨੀ ਢੰਗ ਨਾਲ ਕਬਜ਼ਾ ਕਰਕੇ ਆਪਣੇ ਵਾਸਤੇ ਦੁਰਵਰਤੋਂ ਵਿੱਚ ਉਹਨਾਂ ਲੈਂਡ ਲਿਆਂਦੀ ਸੀ, ਉਸ ਦੇ ਖਿਲਾਫ ਇਸ ਐਜੀਟੇਸ਼ਨ ਨੂੰ ਮੈਂ ਕਹਾਂਗਾ ਕਿ ਰੰਗ ਲੱਗਿਆ, ਫਰੂਟ ਆਇਆ, ਜਦੋਂ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ Ludhiana ਨੇ ਇਸ ਦੇ ਵਿੱਚ ਇੱਕ ਐਸਆਈਟੀ ਦਾ ਗਠਨ ਕਰਕੇ ਇਨਵੈਸਟੀਗੇਸ਼ਨ ਕਰਨ ਵਾਸਤੇ, ਪਲੱਸ ਇਨਵੈਸਟੀਗੇਟ ਕਰਕੇ ਇਸ ਲੈਂਡ ਨੂੰ ਉਹਨਾਂ ਵਿਅਕਤੀਆਂ ਦੇ ਕੋਲੋਂ ਫ੍ਰੀ ਕਰਾ ਕੇ, ਜਿਵੇਂ ਪਹਿਲਾਂ ਪਬਲਿਕ ਦੀ ਵਰਤੋਂ ਵਾਸਤੇ ਆਮ ਨਾਗਰਿਕ ਦੇ ਬੱਚਿਆਂ ਦੀ ਪੜ੍ਹਾਈ ਦੇ ਵਾਸਤੇ ਸਕੂਲ ਗਿਣੇ ਜਾਂਦੇ ਸੀ, ਉਹਨਾਂ ਦੇ ਵਾਸਤੇ ਸੀ, ਉਸੇ ਹੀ ਤਰ੍ਹਾਂ ਦੁਬਾਰਾ ਤੋਂ ਫਿਰ ਇਹ ਚੀਜ਼ ਹੋਂਦ ਵਿੱਚ ਆਵੇ। ਔਰ ਇਸ ਵਾਸਤੇ ਅਸੀਂ ਸਾਰੇ ਹੀ ਉਸ ਐਜੀਟੇਸ਼ਨ ਕਰਨ ਵਾਲੀ ਕਮੇਟੀ ਦਾ, ਖਾਸ ਤੌਰ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਡਿਪਟੀ ਕਮਿਸ਼ਨਰ ਸਾਹਿਬ Ludhiana ਦਾ, ਮੈਡਮ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਸ ਕਰਪਟ ਸਿਸਟਮ ਨੂੰ ਖਤਮ ਕਰਨ ਵਾਸਤੇ ਉਹਨਾਂ ਨੇ ਜਿਹੜੀ SIT ਦਾ ਗਠਨ ਕੀਤਾ ਆ, ਉਹ ਇੱਕ ਬਹੁਤ ਵਧੀਆ ਉਪਰਾਲਾ ਆ। ਔਰ ਉਮੀਦ ਕਰਦੇ ਹਾਂ ਕਿ ਇਸ SIT ਦੇ ਵਿੱਚੋਂ ਵਧੀਆ ਰਿਜ਼ਲਟ ਸਾਹਮਣੇ ਆਉਣਗੇ ਔਰ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋ ਕੇ ਇਸ ਜ਼ਮੀਨ ਨੂੰ ਉਹਨਾਂ ਭੂ ਮਾਫੀਆ ਦੇ ਕੋਲੋਂ ਫ੍ਰੀ ਕਰਾਇਆ ਜਾ ਸਕੇਗਾ ਜੀ।
ਸਰ, ਤੁਸੀਂ ਸਰਕਾਰੀ ਸਕੂਲ ਕਿਹਾ, ਸਰਕਾਰੀ ਸਕੂਲ ਕਿੱਦਾਂ ਮੰਨਿਆ ਜਾ ਸਕਦਾ?
ਉਹ
ਇਹ ਜਿਹੜੀ ਸਾਰਾ ਸਰਕਾਰੀ ਸਕੂਲ ਦੀ ਗੱਲ ਹੈ, ਇਹ ਜਿਹੜੀ ਲੈਂਡ ਆ, ਇਹ ਜਿਹੜੀ ਕਾਮਨ ਪਰਪਸ ਵਾਸਤੇ ਯੂਜ਼ ਹੁੰਦੀ ਸੀ, ਜਿਹੜੀ ਇੱਕ ਕਮੇਟੀ ਦਾ ਗਠਨ ਕੀਤਾ ਗਿਆ ਸੀ, ਜਿਹਦੇ ਵਿੱਚ ਕਿਸੇ ਵਿਅਕਤੀ ਵਿਸ਼ੇਸ਼ ਦੀ ਲੈਂਡ ਨਹੀਂ ਸੀ, ਇਹ ਕਿਸੇ ਵਿਅਕਤੀ ਵਿਸ਼ੇਸ਼ ਦਾ ਸਕੂਲ ਨਹੀਂ ਸੀ। ਪਰ ਜੋ ਸਰਕਾਰ 2017 ਤੋਂ 2022 ਵਿੱਚ ਰਹੀ ਜਾਂ ਪਹਿਲਾਂ ਸਰਕਾਰਾਂ ਰਹੀਆਂ, ਉਹਨਾਂ ਦੇ ਨਾਲ ਇਹਨਾਂ ਲੋਕਾਂ ਨੇ ਮਿਲ ਕੇ ਕਨਸਪੀਰੇਸੀ ਕਰਕੇ, ਸਾਜ਼ਿਸ਼ ਰਚ ਕੇ, ਜਿਵੇਂ Ludhiana ਸ਼ਹਿਰ ਦੇ ਵਿੱਚ ਤਾਂ ਬਹੁਤ ਵੱਡੇ ਲੈਵਲ ਤੇ ਕਰਪਸ਼ਨ ਹੋਈ ਹੈ, ਤੁਹਾਨੂੰ ਕਿਸੇ ਨੂੰ ਭੁੱਲ ਨਹੀਂ ਹੈਗੀ। ਔਰ ਉਸੇ ਸੰਦਰਭ ਦੇ ਵਿੱਚ ਆਪਣੇ ਕੁਝ ਖਾਸ ਬੰਦਿਆਂ ਨੂੰ ਨਵਾਜਿਆ ਗਿਆ ਖਾਸ ਲੀਡਰ ਸਾਹਿਬਾਨ ਵੱਲੋਂ। ਉਸੇ ਹੀ ਸੰਦਰਭ ਦੇ ਵਿੱਚ ਇਹ ਲੈਂਡ ਜਿਹੜੀ ਸੀ, ਇੱਥੇ ਨਜਾਇਜ਼ ਤੌਰ ਤੇ ਕਬਜ਼ਾ ਕਰਕੇ ਛੋਟੇ-ਛੋਟੇ ਸਕੂਲਾਂ ਨੂੰ ਇਹਨਾਂ ਨੇ ਵੇਚਿਆ ਔਰ ਕਰੋੜਾਂ ਰੁਪਏ ਦਾ ਇਹਨਾਂ ਨੇ ਮੁਨਾਫਾ ਕੀਤਾ, ਜਿਹੜਾ ਕਿ ਪਬਲਿਕ ਦੀ ਪ੍ਰਾਪਰਟੀ ਆ। ਸਾਨੂੰ ਕਿਸੇ ਨੂੰ ਵੀ ਪਬਲਿਕ ਦੀ ਪ੍ਰਾਪਰਟੀ ਵਿਅਕਤੀ ਵਿਸ਼ੇਸ਼ ਨੂੰ ਨਜਾਇਜ਼ ਤੌਰ ਤੇ ਕਬਜ਼ਾ ਕਰਕੇ ਆਪਣੇ ਹਿੱਤਾਂ ਵਾਸਤੇ ਵਰਤਣ ਦੀ ਇਜਾਜ਼ਤ ਨਹੀਂ ਹੈਗੀ। ਖਾਸ ਕਰਕੇ ਲੁਧਿਆਣੇ ਵਿੱਚ ਬਹੁਤ ਵਾਪਰਿਆ। ਜਿੱਥੇ ਜਿੱਥੇ ਵੀ ਇੰਪਰੂਵਮੈਂਟ ਟਰਸਟ ਦੀ ਪ੍ਰਾਪਰਟੀ ਸੀ, ਉਹਨਾਂ ਨੂੰ ਜਿਹੜੇ ਜਿਹੜੇ ਵੀ ਲੋਕ ਪਾਵਰ ਵਿੱਚ Ludhiana ਸ਼ਹਿਰ 'ਚ ਆਏ, ਉਹਨਾਂ ਨੇ ਪਿੱਛੇ ਜਿਹੇ ਸਕੂਲ ਦੀਆਂ ਪ੍ਰਾਪਰਟੀਆਂ ਵੇਚੀਆਂ ਵੀ। ਔਰ ਇਸੇ ਤਰ੍ਹਾਂ ਹੀ ਇਸ ਸਕੂਲ ਦੇ ਨਾਲ ਵਾਪਰਿਆ ਕਿ ਸਰਾਭਾ ਨਗਰ ਤੇ ਸਿਵਲ ਲਾਈਨਸ ਖਾਸ ਤੌਰ ਤੇ।
ਸਰ, ਤੁਸੀਂ ਚਾਹੁੰਦੇ ਹੋ ਵੀ ਇਹ ਜਿਹੜੀ ਪ੍ਰਾਪਰਟੀ ਹੈ, ਇੱਕ ਵਿਅਕਤੀ ਵਿਸ਼ੇਸ਼ ਤੋਂ ਵਾਪਸ ਐਸੋਸੀਏਸ਼ਨ ਕੋਲ ਆਵੇ?
ਜੀ। ਬਿਲਕੁਲ ਆਉਣੀ ਚਾਹੀਦੀ ਆ। ਇਸੇ ਉਮੀਦ ਦੇ ਨਾਲ ਹੀ ਡਿਪਟੀ ਕਮਿਸ਼ਨਰ ਸਾਹਿਬ ਨੇ ਸਾਰੇ ਡਾਕੂਮੈਂਟਸ ਨੂੰ ਚੰਗੀ ਤਰ੍ਹਾਂ ਦੇਖ ਕੇ, ਵਾਚ ਕਰਕੇ ਫਿਰ ਹੀ ਉਹਨਾਂ ਨੇ SIT ਦਾ ਗਠਨ ਕੀਤਾ ਆ। ਔਰ ਇਹ ਮੈਂ ਕਹਾਂ ਕਿ ਇਸ ਵਧਾਈ ਦੇ ਪਾਤਰ ਸਾਰੀ ਜਿਹੜੀ ਐਜੀਟੇਸ਼ਨ ਕਰਨ ਦੀ ਕਮੇਟੀ ਆ ਔਰ ਤੁਸੀਂ ਪੱਤਰਕਾਰ ਸਾਹਿਬਾਨ ਭਰਾ ਹੋ, ਜਿਨ੍ਹਾਂ ਨੇ ਇਹ ਆਵਾਜ਼ ਸਰਕਾਰ ਦੇ ਦਰਵਾਜ਼ੇ ਤੱਕ ਲੈ ਕੇ ਗਏ, ਤਾਂ ਹੀ ਇਸ ਆਵਾਜ਼ ਨੂੰ ਅੱਜ ਫਰੂਟ ਲੱਗਿਆ ਤੇ ਇਸ SIT ਦਾ ਗਠਨ ਹੋਇਆ।